ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Farming info ਤੇ। ਤੇ ਅੱਜ ਆਪਾਂ ਫੇਰ ਆਏ ਸੀ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤੇ ਅੱਜ ਆਪਾਂ ਦੇਖਦੇ ਹਾਂ ਵੀ ਕਿੱਥੋਂ ਕੁ ਤੱਕ ਜਾਂਦਾ ਰੇਟ।
ਕਿਉਂ ਪੱਪੀ?
ਹਾਂਜੀ।
ਪਹਿਲੀ ਤਰੀਕ ਨੂੰ 7:30 ਵਜੇ ਕਰ ਦਈਏ।
ਹਾਂ, ਕਰ ਦਿਓ ਹੁਣ।
ਹੁਣ ਟਾਈਮ ਦਿਨੋਂ ਦਿਨ ਜ਼ਿਆਦੇ।
ਹਾਂ ਹਾਂ, ਫਰਕ ਪਈ ਜਾਂਦਾ।
ਹਾਂ, ਕੋਈ ਗੱਲ ਨਹੀਂ। ਕਿਉਂ ਮਨਜੀਤ?
ਹਾਂਜੀ।
ਠੀਕ ਹੈ।
ਠੀਕ ਆ ਬਾਈ।
ਆਵਾਜ਼ ਦੇ ਦਿੰਦੇ ਆਪਾਂ ਇੱਥੋਂ।
ਨਹੀਂ, ਵੇਖ ਲਓ ਸਾਰਿਆਂ ਨੇ ਸਹਿਮਤ ਤਾਂ ਕਰੋ, ਨਹੀਂ ਤਾਂ।
ਹਾਂ, ਪਹਿਲੀ ਤਰੀਕ ਨੂੰ।
ਪਹਿਲੀ ਨੂੰ ਕਰ ਦਾਂਗੇ, ਉਸ ਤੋਂ ਆਵਾਜ਼ ਦੇ ਦਿੰਦੇ ਆ।
ਪਹਿਲੀ ਨੂੰ ਕਰ ਦਿਓ। ਰੋਜ਼ ਆਵਾਜ਼ ਦੇ ਦੇ ਇੱਕ ਦੋ ਦਿਨ।
ਹਾਂ,
ਪਹਿਲਾਂ ਹਜੇ 5-4 ਦਿਨ ਪਹਿਲਾਂ ਦੇ ਦੀ, ਹਜੇ ਕੀ ਲੋੜ ਆ।
ਨਹੀਂ ਨਹੀਂ, ਹੁਣੇ ਕਰ ਦਿਓ, ਫਿਰ ਅਗਲੇ ਨੂੰ ਦੇ ਲਓ। ਹੋਰ ਆ ਜੀ,
ਇੱਕ ਦੋ ਦਿਨ ਰੋਜ਼ ਕਹਿ ਦਿਓ ਨਾ।
ਤੁਸੀਂ ਬਾਈ ਜੀ ਦੱਸ ਦਿਓ ਜੀ ਮਾੜਾ ਜਿਹਾ।
ਦੱਸਣਾ ਜੀ
ਇੱਕ ਤਰੀਕ ਨੂੰ
ਪਹਿਲੀ ਤਰੀਕ ਤੋਂ।
7:30 ਵਜੇ।
ਬਾਈ, ਪਹਿਲੀ ਤਰੀਕ ਤੋਂ 7:30 ਵਜੇ ਬੋਲੀ ਆ।
ਹਾਂ, ਸਹੀ ਆ, ਸਹੀ ਸਹੀ ਆ, ਸਹੀ।
ਹਾਂ,
ਪਹਿਲੀ ਤਰੀਕ ਤੋਂ 7:30 ਵਜੇ ਬੋਲੀ ਆ ਬਾਈ। ਬੋਲੋ ਬਾਈ, ਅੰਦਰ ਦੀ ਤੂੜੀ ਆ।
350।
350 ਰੁਪਿਆ, 350। ਕਿੱਥੇ ਜਾਣੀ ਵੀਰ ਜੀ? ਪੰਜ ਨਹੀਂ
ਜਾਓਗੇ ਬਾਈ?
500 ਲੱਗੂਗਾ।
300 ਬਾਈ ਚੱਲਦਾ, 300 ਚੱਲਦਾ।
ਚਾਹੇ 400 ਕਰ ਦੇ ਫਿਰ।
ਨਹੀਂ, ਇਹ ਚੱਲਦਾ 300 ਆ ਭਰਾਵਾ ਮੇਰੇ ਅੰਦਰੋਂ।
ਉਰੇ ਹੀ ਆ ਜਿਹੜੇ ਹੀ ਆ ਨਾ। ਉਰੇ ਹੀ ਆ।
ਉਹਦਾ ਰੇਟ ਵਧੂਗਾ, ਉਹਦਾ
ਉਰਲੇ ਪੰਜ ਕਰੇ।
ਰੇਟ ਵਧ ਜੂਗਾ।
ਜਾ ਵੜਾਂਗੇ, ਜਾ ਵੜਾਂਗੇ।
ਆਓ ਚੱਲ
60 ਰੁਪਏ,
ਖਾਲੀ ਤੂੜੀ ਵੀ ਨਾਲੇ ਤੂੜੀ ਵੀ ਪਹਿਲਾਂ।
60 ਰੁਪਏ, 65 ਰੁਪਏ, 70, 75, 80, 85, 90, 95, 410, 410, 15, 20, 420 ਰੁਪਏ।
ਮਾੜੀ ਹੈ
ਤੂੰ 25 ਗੱਲ ਆ।
ਮੈਂ ਤਾਂ ਲੈਣੀ ਨਹੀਂ, 300 ਵੀ ਨਹੀਂ ਲੈਣੀ।
420 ਰੁਪਏ।
250 ਹੀ ਦਵਾ ਦਾਂਗੇ ਕੱਲ ਨੂੰ।
ਖੋਲਾਂ ਬਾਈ ਕਿਨੇ? 420 ਯਾਰ ਕਿਤੇ ਕਿਤੇ 50
ਪਹਿਲੀ ਟਰਾਲੀ ਵੀ ਜਿਹੜੀ ਲੱਗੀ ਆ 420 ਰੁਪਏ। ਤੇ ਜੇ ਗੱਲ ਕਰੀਏ ਤੂੜੀ ਸੀ ਅੰਦਰ ਦੀ। ਤੇ ਅਗਲੀ ਟਰਾਲੀ ਵੇਖਦੇ ਆ ਵੀ ਕਿੱਥੋਂ ਕੁ ਤੱਕ ਜਾਂਦਾ ਰੇਟ।
ਪਤਾ ਨਾ
100 ਰੱਖਣਾ ਫਿਰ ਉਹਦਾ।
ਆ ਬਾਈ ਕਰ ਬਾਈ ਨੰਬਰ ਲਿਖਾ, ਨੰਬਰ ਲੈਤਾ
ਉਹ ਕਿੰਨਾ ਪੈਸਾ ਲਏਗਾ?
ਨੰਬਰ ਵੀ ਰੋੜੀ ਹੈ ਨਾਲ ਮੇਰੇ ਉਹ ਬੜੀ
ਨਾਲ ਬੈਠਾ ਸੁਣੋ ਕੀ ਆ ਬਾਈ?
ਦੀਪ
ਅੰਦਰ ਦੀ ਆ।
ਆ ਕਿਵੇਂ ਨਿਕਲਦੀ ਵੀਰੇ?
ਦੂਸਰਾ ਨਾ ਪੰਜ ਗਰਾਈ ਵਾਲਿਆ।
ਆ ਕਿੰਨੀ ਕੁ ਨਿਕਲੂਗੀ ਵੀਰੇ?
ਲੈ ਲੈ ਜਮਾਂ ਯਾਰ।
ਨਹੀਂ ਨਿਕਲਦੀ, ਨਹੀਂ ਨਿਕਲਦੀ ਬਾਈ, ਬੋਲੋ।
ਬੰਦਾ ਹੀ ਹੁਣ ਆਇਆ।
350,
300 ਕਿ 350? 350।
ਦੋ ਗਲਾਰੀਆਂ ਬਾਜ ਆ।
ਆ ਤਾਂ ਹੀ ਤਾਂ ਕਹੀ ਨਾ ਮੈਂ
55 ਕਰ ਲਾ, ਵਿੱਚੋਂ ਛੱਡ ਦੇ
55,
60,
ਸਾਰਿਆਂ ਨੂੰ।
65, 75, 85, 90, 400, 400, 5, 10, 15, 415 ਬੋਲਾਂਗੇ ਨੇ।
70, 80, 90।
415 ਰੁਪਏ ਬਾਈ।
ਚਲੋ ਜੀ।
50 ਰੁਪਏ ਦੇ ਦੋ ਜੀ, 50 ਰੁਪਏ, 50 ਰੁਪਏ ਦੇ।
ਦੂਜੀ ਟਰਾਲੀ ਜਿਹੜੀ ਰਹੀ ਬਈ 400 ਤੇ 15 ਰੁਪਏ ਤੇ ਤੂੜੀ ਇਹ ਵੀ ਵਧੀਆ ਸੀ। ਤੇ ਆਪਾਂ ਲਾਸਟ ਟਰਾਲੀ ਵੱਲ ਵਧਦੇ ਹਾਂ ਤੇ ਦੇਖਦੇ ਹਾਂ ਵੀ ਕਿੱਥੋਂ ਕੁ ਤੱਕ ਜਾਂਦੀ ਹੈ ਲਾਸਟ ਟਰਾਲੀ।
ਬਾਈ ਜੀ, ਖਾਲੀ ਕੁੜੀ ਆ
ਤੂੜੀ ਤੁਹਾਨੂੰ ਦਿਨ ਕਰਾ ਦਿੰਦੇ ਆ ਚੈੱਕ।
ਨਿਕਲੂਗੀ ਇੱਕ ਪੰਜੀ।
ਤੂੰ ਕਿੱਧਰੋਂ ਆ ਗਿਆ ਅੱਜ?
ਅੱਜ ਤਿੰਨ ਨਾਗ ਆਏ ਸੀ ਬਾਈ।
ਹੈ
ਤੂੰ ਕਿੱਧਰੋਂ ਆ ਗਿਆ?
ਆ ਜਿਹੜੀ ਲਾਸਟ ਟਰਾਲੀ ਦਾ ਆਪਾਂ ਵੇਖਾਂਗੇ ਰੇਟ ਕਿੱਥੋਂ ਕੁ ਤੱਕ ਜਾਂਦਾ।
ਟਰਾਲਾ ਆ ਭਰਿਆ ਹੀ ਬਾਹਰ ਦੀ ਅੱਜ ਐਵੇਂ ਨਿਕਲੇ ਹਾਂ, ਨਿਕਲੂਗੀ ਇੱਕੋ ਚੀਜ਼।
ਚੱਲ ਕਿੰਨੀ ਹੈ ਮਾੜੀ ਮੋਟੀ ਸਲਾਬ ਆਊਗੀ ਯਾਰ।
ਇਹ ਚੀਜ਼ ਨਿਕਲੂ ਜਿਹੜੀ ਮਰਜ਼ੀ ਪੰਡ, ਨਾ ਨਾ, ਆਹੀ ਚੀਜ਼ ਨਿਕਲੂਗੀ ਜਿਹੜੀ ਮਰਜ਼ੀ ਪੰਡ ਚੱਕ ਲਓ। ਤੂੜੀ ਵਧੀਆ ਮੋਟੀ, ਨਾਲੇ ਕੋਈ ਰੀਲ ਨਹੀਂ ਮਿੱਟੀ ਦੀ।
ਹਾਂ ਜੀ, ਬੋਲੋ। 300, 300,
ਉਹੀ ਚੀਜ਼ ਮੈਨੂੰ ਪਤਾ ਹੈ, ਹਾਂ ਪੰਡਾ ਹੀ ਆ।
300, 300, 5, 10, 15, 20, 25, 350 ਜੀ, 54, 60, 65, 70, 75, 80, 85, 90, 390 ਬੋਲਾਂ ਬਾਈ ਕਿਨੇ?
5, 15, 25, 55, 65, 75, 85, 1.5।
95।
95, 400, 5, 10, 15, 20, 25, 30, 430 ਬੋਲਾਂਗੇ।
ਕਿਵੇਂ ਹੁੰਦੇ ਚੱਲੀਏ
400।
30 ਰੁਪਏ।
ਹੈਗਾ।
ਇਹ ਸੀ ਵੀ ਲਾਸਟ ਟਰਾਲੀ ਤੇ ਇਹਦਾ ਜਿਹੜਾ ਰੇਟ ਰਿਹਾ 400 ਤੇ 30। ਤੂੜੀ ਤੁਹਾਨੂੰ ਕਰਾ ਦਿੰਦੇ ਆ ਚੈੱਕ। ਅੱਜ ਬਾਈ ਜੀ ਤਿੰਨ ਹੀ ਟਰਾਲੀਆਂ ਆਈਆਂ ਸੀਗੀਆਂ ਤੇ ਬੋਲੀ ਹੋ ਚੁੱਕੀ ਆ ਸਮਾਪਤ। ਤੇ ਅੱਜ ਥੋੜ੍ਹਾ ਰੇਟ 'ਚ ਜਿਹੜੀ ਥੋੜ੍ਹੀ ਜਿਹੀ ਤੇਜ਼ੀ ਸੀਗੀ। ਧੰਨਵਾਦ ਕਿਸਾਨ ਭਰਾਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸਾਨ ਭਰਾਵਾਂ ਤੱਕ ਵੀ ਜਿਹੜੀ ਇਹ ਵੀਡੀਓ ਪਹੁੰਚਦੀ ਹੋਵੇ ਤੇ ਜਿਹੜੇ ਕਿਸਾਨ ਭਰਾ ਤੂੜੀ ਦਾ ਰੇਟ ਜਾਣਨਾ ਚਾਹੁੰਦੇ ਉਹਨਾਂ ਤੱਕ ਜਿਹੜੀ ਇਹ ਵੀਡੀਓ ਪਹੁੰਚਦੀ ਹੋ ਜਾਏ। ਧੰਨਵਾਦ।